भाई, हमें तो शुरू से ही यहीं पे आमा। अरे भाई, जो तेरे हाथ में हुनर है, वो किसी और के थोड़ी है। खन्ने ते ही बना के देख ली।
ਹਾਂ, ਖੰਨੇ ਤੇ ਹੀ ਬਣਾ ਕੇ ਦੇਖ ਲਈ, ਪਰ ਮੁੱਛ ਨਹੀਂ ਬਣਦੀ ਹੈ।
ਤਾਂ ਮੈਂ ਪਹਿਲਾਂ ਕਦੇ ਮੁੱਛਾਂ ਵਗੈਰਾ ਰੱਖੀਆਂ ਨਹੀਂ ਸੀ। ਪਿੰਡ ਜਾਈਦਾ, ਆਪਣੇ ਮਿੱਤਰਾਂ ਕੋਲ ਬੈਠਦਾ, ਅਗਲਾ ਕਹਿੰਦਾ, "ਯਾਰ ਭਾਜੀ, ਇੱਕ ਚੀਜ਼ ਦੱਸੋ, ਮੁੱਛਾਂ ਕਿੱਥੋਂ ਸੈੱਟ ਕਰਾਉਂਦੇ ਹੋ?"
ਹਾਂਜੀ ਵੀਰ, ਕੀ ਹਾਲ ਚਾਲ?
ਬਹੁਤ ਵਧੀਆ।
ਠੀਕ ਠਾਕ?
ਬਹੁਤ ਵਧੀਆ ਜੀ, ਚੜ੍ਹਦੀ ਕਲਾ। ਬਹੁਤ ਵਧੀਆ। ਪਹਿਲਾਂ ਤਾਂ ਧੰਨਵਾਦ ਤੁਹਾਡਾ ਏਡੀ ਵਧੀਆ ਦਾੜ੍ਹੀ ਸੈੱਟ ਕਰਨ ਦੇ ਲਈ।
Thank you so much ਬਾਈ। ਇਹ ਤਾਂ ਬਈ ਸਾਡਾ ਕੰਮ ਹੈ, ਤੁਹਾਨੂੰ ਪਤਾ ਆ। ਇਹ ਤੁਹਾਨੂੰ ਪਸੰਦ ਆਂਦਾ, ਤੁਸੀਂ ਤਾਂ ਹੀ ਏਡੀ ਦੂਰੋਂ ਆਉਂਦੇ ਹਨਾ।
ਨਹੀਂ, ਨਹੀਂ।
ਤੇ ਬਾਈ, ਤੁਸੀਂ ਦੱਸੋ ਮਾੜਾ ਜਿਹਾ ਆਪਣੇ ਬਾਰੇ।
ਮੈਂ ਜੀ ਆਪਣਾ, ਮੇਰਾ ਨਾਮ ਮਨਮੀਤ ਕੱਕੜ ਹੈ। ਬੇਸਿਕਲੀ ਮੈਂ ਮਾਨਸਾ ਜ਼ਿਲ੍ਹੇ ਨੂੰ ਬਿਲੋਂਗ ਕਰਦਾ, ਪਰ ਪਿਛਲੇ ਕਾਫੀ ਸਾਲਾਂ ਤੋਂ ਮੈਂ ਮੋਹਾਲੀ 'ਚ ਰਹਿ ਰਿਹਾ ਤੇ ਆਪਣਾ ਜਿਹੜਾ ਐਜੂਕੇਸ਼ਨ ਡਿਪਾਰਟਮੈਂਟ ਹੈ, ਸਕੂਲ ਐਜੂਕੇਸ਼ਨ, ਉਹਦੇ ਵਿੱਚ ਮੈਂ ਬਤੌਰ ਅਸਿਸਟੈਂਟ ਸਟੇਟ ਪ੍ਰੋਜੈਕਟ ਡਾਇਰੈਕਟਰ ਕੰਮ ਕਰ ਰਿਹਾ ਹੈਗਾ, 8 ਫੇਜ਼ ਮੋਹਾਲੀ ਦੇ ਵਿੱਚ, ਪੰਜਾਬ ਸਕੂਲ ਸਿੱਖਿਆ ਬੋਰਡ ਦੇ ਨਾਲ ਵਾਲੀ ਬਿਲਡਿੰਗ।
ਹਾਂਜੀ, ਹਾਂਜੀ।
ਤੇ ਜੇ ਮੈਂ ਗੱਲ ਕਰਾਂ ਤੁਹਾਡੇ ਕੋਲੋਂ ਆਉਣ ਦੀ, ਤਾਂ ਮੈਨੂੰ ਆਲਮੋਸਟ 2016 ਤੋਂ ਮੈਂ ਆ ਰਿਹਾ ਹੈਗਾ।
2016 ਦੇ।
ਆਲਮੋਸਟ, ਹਾਂ, 9-10 ਸਾਲ ਦੇ ਕਰੀਬ ਹੋ ਗਏ ਆ।
ਹਾਂਜੀ, ਹਾਂ।
ਤੇ ਮੈਂ ਤੁਹਾਨੂੰ ਇੱਕ ਹੋਰ ਸਹੀ ਗੱਲ ਦੱਸਾਂ ਤਾਂ ਮੈਂ ਪਹਿਲਾਂ ਕਦੇ ਮੁੱਛਾਂ ਵਗੈਰਾ ਰੱਖੀਆਂ ਨਹੀਂ ਸੀ।
ਤੁਸੀਂ ਪਹਿਲਾਂ ਕਲੀਨ ਸ਼ੇਵ ਸੀ?
ਕਲੀਨ ਸ਼ੇਵ ਸੀ। ਕਲੀਨ ਸ਼ੇਵ ਤੋਂ ਬਾਅਦ ਜਦੋਂ ਪਹਿਲੀ ਵਾਰੀ ਮੈਂ ਤੁਹਾਡੇ ਕੋਲੋਂ ਆਇਆ, ਉਦੋਂ ਮੈਂ ਦਾੜ੍ਹੀ ਰੱਖੀ ਹੋਈ ਸੀ।
ਦਾੜ੍ਹੀ ਬਹੁਤ ਛੋਟੀ, ਹਾਂ, ਰੱਖੀ।
ਤਾਂ ਰੋਹਨ ਵੀਰ ਆ ਤੁਹਾਡੇ ਜਿਹੜੇ ਛੋਟੇ ਬ੍ਰਦਰ ਨੇ।
ਹਾਂਜੀ, ਹਾਂਜੀ, ਹਾਂਜੀ।
ਉਹ ਮੈਨੂੰ ਕਹਿੰਦੇ, "ਤੁਹਾਡੇ ਮੂੰਹ ਤੇ ਮੁੱਛਾਂ ਜਚਣਗੀਆਂ, ਮੁੱਛਾਂ ਰੱਖ ਕੇ ਦੇਖੋ।" ਮੈਂ ਕਿਹਾ ਤੇ ਜਦੋਂ ਮੈਂ ਰੱਖੀਆਂ ਤਾਂ ਪਹਿਲਾਂ ਹੋਰ ਹੀ ਅਜੀਬ ਜਿਹੀਆਂ ਐ ਥੱਲੇ ਜਿਹੇ ਨੂੰ ਮੁੜੀਆਂ ਜਿਹੀਆਂ ਹੁੰਦੀਆਂ ਸੀ।
ਪ੍ਰਭਾਵ ਪੈਂਦਾ ਆ।
ਫਿਰ ਹੌਲੀ ਹੌਲੀ ਰੋਹਨ ਨੇ ਹੀ ਸੈੱਟ ਕੀਤੀਆਂ। ਹੁਣ ਮਤਲਬ ਇੰਨੀ ਕੁ ਚਲੋ ਇੱਕ ਚੀਜ਼ ਹੈ ਵੀ ਆਪਾਂ ਕਿਸੇ ਨੂੰ ਵੀ ਮਿਲਦੇ ਆ ਬੰਦੇ ਨੂੰ ਜਾ ਕੇ ਜਾਂ ਕੋਈ ਵੀ ਨਵਾਂ ਮਤਲਬ ਆਪਾਂ ਤਾਂ ਫਿਰ ਆਪਾਂ ਹਮੇਸ਼ਾ ਹੀ ਤੁਹਾਡੇ ਸਲੂਨ ਦਾ ਨਾਂ ਲਈਦਾ।
ਹਾਂ। ਮਤਲਬ ਕਿ ਪ੍ਰਭਾਵ ਚੇਂਜ ਹੋਇਆ ਥੋੜਾ।
ਬਿਲਕੁਲ।
ਮੁੱਛਾਂ ਕਰਕੇ, ਦਾੜ੍ਹੀ ਕਰਕੇ ਇਹ ਪੈਂਦਾ ਵੀ ਆ ਫਰਕ ਬਾਈ।
ਮਤਲਬ ਬੜਾ ਵਧੀਆ ਲੱਗਦਾ ਤੁਹਾਡੇ, ਮਤਲਬ ਕੰਮ ਵੀ ਬਹੁਤ ਸੋਹਣਾ। ਮੈਂ ਤਾਂ ਈਵਨ ਕਿ ਮੇਰਾ ਬੇਟਾ ਬੈਠਾ ਪਿੱਛੇ, ਮਤਲਬ ਪਹਿਲਾਂ ਇਹ ਸੀ, ਇਹਨੂੰ ਆਦਤ ਹੈ ਕਿ ਜੀ ਮੈਂ ਵੱਡੇ ਸਾਰੇ ਸਲੂਨ 'ਚ ਹੀ ਜਾਣਾ ਹੈ।
ਹਾਂਜੀ, ਹਾਂਜੀ, ਹਾਂਜੀ।
ਮਤਲਬ ਮਹਿੰਗੇ ਮਹਿੰਗੇ ਸਲੂਨ 'ਚ ਜਾਣ ਤੋਂ ਬਾਅਦ ਇੱਕ ਦਿਨ ਮੈਂ ਇੱਥੇ ਧੱਕੇ ਨਾਲ ਲਿਆਇਆ, ਮੈਂ ਕਿਹਾ ਇੱਕ ਦਿਨ ਤੂੰ ਭਾਪੇ ਵਾਲੀ ਦੁਕਾਨ ਤੇ ਚੱਲ, ਜਿੱਥੋਂ ਤੇਰਾ ਡੈਡੀ ਮੁੱਛਾਂ ਸੈੱਟ ਕਰਾਉਂਦਾ। ਹਾਂ। ਤਾਂ ਜਦੋਂ ਉਹਨੇ ਇੱਥੋਂ ਇੱਕ ਵਾਰੀ ਵਾਲ ਕਟਾਏ ਆਪਦੇ, ਤਾਂ ਹਮੇਸ਼ਾ ਉਹ ਵੀ ਕਹਿੰਦਾ, "ਪਾਪਾ, ਹੁਣ ਉੱਥੇ ਹੀ ਚੱਲਣਾ ਜੀ, ਅੰਕਲ ਕੋਲ ਹੀ ਜਾ ਕੇ ਵਾਲ ਕਟਾਣਾ।"
ਨਾ ਹੁਣ ਤਾਂ ਹੀ ਜਾਣਦਾ ਵੀ ਆ, ਉਹ ਪਛਾਣਦਾ ਵੀ।
ਤਾਂ ਹੀ ਉਹ ਆ ਕੇ ਪੈਰੀਂ ਹੱਥ ਹਾਂ।
ਪੈਰੀਂ ਹੱਥ ਵੀ ਲਾਉਂਦਾ ਹੈ। ਚਲੋ ਠੀਕ ਹੈ ਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ।
Thank you Ajay.
ਹਾਂਜੀ, ਠੀਕ ਹੈ, ਠੀਕ ਹੈ, thank you, thank you so much।
ਇਦਾਂ ਹੀ ਲੱਗੇ ਰਹੋ, ਕਰੋ।
ਪਹਿਲਾਂ ਮੈਂ ਕਹਿੰਦਾ ਮੁੱਛਾਂ ਸੈੱਟ ਕਰ ਲੈਂਦੇ ਜੱਗੀ ਵੀਰ, ਹਨਾ?
ਕਰ ਲੈ, ਹਾਂ।
ਹੈਂ?
ਮੁੱਛਾਂ ਸੈੱਟ ਕਰ ਪਹਿਲਾਂ।
ਵੈਸੇ ਵੀਡੀਓ ਤਾਂ ਐਂ ਬਣਨਾ ਨਹੀਂ ਚਾਹੀਦੀ, ਪਤਾ ਲੱਗਣਾ ਚਾਹੀਦਾ ਬਾਈ ਨੇ ਵੀ ਪਹਿਲਾਂ ਮੁੱਛਾਂ ਕਿੱਦਾਂ ਦੀ, ਫਿਰ ਬਾਅਦ ਚ ਕਿਵੇਂ ਹੋਈਆਂ।
ਚੱਲ ਐਂ ਕਰ ਲੈ।
ਹਨਾ? ਹਾਂ। ਜ਼ਰੂਰੀ ਥੋੜਾ ਬਾਈ ਕਿਤੇ ਐਂ ਸੋਚੀ ਜਾਵੇ ਵੀਰ ਤੇ ਵਲੌਗ ਬਣਾ ਖਾਤਰ ਆਇਆ, ਐਂ ਹੀ ਪਤਾ ਲੱਗਣਾ ਚਾਹੀਦਾ ਵੀ ਮੁੱਛਾਂ ਸੈੱਟ ਕਰਾਉਣ ਵੀ ਆਇਆ ਤਾਂ ਭਾਈ।
ਬਿਲਕੁਲ, ਬਿਲਕੁਲ ਸਹੀ ਗੱਲ।
ਕਿਉਂ?
ਹਾਂ, ਖਰੜ।
ਫਿਰ ਜੇ ਮੈਂ ਵੀਡੀਓ ਪਾਉਂਦਾ, ਫਿਰ ਲੋਕਾਂ ਨੇ ਕਹਿਣਾ ਵੀ ਇਹ ਹੁਣ ਉੱਧਰ ਦੀ ਵੀਡੀਓ ਪਾਈ ਜਾਂਦਾ ਹੈ, ਰੋਡ ਦੀ ਵੀਡੀਓ ਪਾਈ ਜਾਂਦਾ ਹੈ।
ਹਾਂ, ਆਹ ਵੀ ਗੱਲ ਵਧੀਆ, ਸਹੀ ਗੱਲ।
ਹਾਂ, ਤਾਂ ਹੀ ਫਿਰ ਆਪਾਂ ਪਾਈ ਨਹੀਂ ਹੈਗੀ, ਛੱਡ ਪਰਾਂ, ਅੱਜ ਗੱਲ ਨਹੀਂ ਕਰਦੇ ਹੈਗੇ ਜਾਮ
ਬਾਈ, ਖਰੜ ਦਾ ਬਹੁਤ ਬੁਰਾ ਹਾਲ ਹੈ। ਕੋਈ ਲਵਾਰਸ ਹੈ ਹਲਕਾ।
ਬਹੁਤ ਬੁਰਾ ਹਾਲ ਹੈ, ਸੱਚੀ ਨੂੰ ਬਹੁਤ ਬੁਰਾ ਹਾਲ ਹੈ ਖਰੜ ਦਾ।
ਕੋਈ ਬਾਈ ਸੁਣਦਾ ਨਾ।
ਅੱਜ ਫੇਰ ਧਰਨਾ ਲਾਇਆ ਵਾ ਉੱਥੇ ਉਹਨਾਂ ਨੇ, ਸ਼ਿਵਾਲਿਕ ਵਾਲਿਆਂ ਨੇ, ਮੈਨੂੰ ਲੱਗਦਾ।
ਅੱਛਾ।
ਹਾਂ, ਕਹਿੰਦੇ ਤੇ ਕਹਿੰਦੇ ਤਾਂ ਕਰੇ ਜਾਮ ਬਹੁਤ ਜ਼ਿਆਦਾ ਲੱਗਿਆ ਵਾ। ਚੱਲ ਫਿਰ ਮੁੱਛਾਂ ਸੈੱਟ ਕਰੀਏ ਬਾਈ ਦੀਆਂ ਪਹਿਲਾਂ, ਫਿਰ ਮੁੱਛਾਂ ਸੈੱਟ ਕਰਕੇ ਬਾਈ ਦੀਆਂ ਘੈਂਟ ਜੀਆਂ।
ਪਹਿਲਾਂ ਵਰਗੀਆਂ ਬਣਾਦੇ ਆ।
ਹਾਂ, ਕਰਕੇ ਵੈਸੇ ਖੜੀਆਂ ਹੁਣ ਵੀ ਆ, ਦੇਖ ਸੋਹਣੇ ਲੱਗ ਰਹੀਆਂ ਹਲੇ ਵੀ। ਮੁੱਛਾਂ ਵੀ ਖੜੀਆਂ, ਮਾੜੀ ਸੈੱਟ ਕਰਨ ਦੀ ਲੋੜ ਹੈ।
ਹਾਲੇ ਤਾਂ ਕੁਝ ਲਾਇਆ ਵੀ ਨਹੀਂ ਆਪਾਂ ਨੇ।
ਹਾਂ, ਹਲੇ ਸੈੱਟ ਵੀ ਨਹੀਂ ਕਰੀਆਂ, ਹੁਣ ਕਰਦੇ ਆ ਸੈੱਟ, ਫਿਰ ਦਿਖਾਉਂਦੇ ਬਾਈ ਜੀ ਮੁੱਛਾਂ। ਹੁਣ ਮੁੱਛਾਂ ਚੈੱਕ ਕਰੋ ਬਾਈ, ਬਾਈ ਦੀਆਂ ਘੈਂਟ ਹੋ ਗਈਆਂ।
ਐਨ ਸਿਰਾ ਸਿਰਾ ਗੱਲਬਾਤ। ਬਾਈ, ਹਮੇਂ ਤਾਂ ਸ਼ੁਰੂ ਤੇ ਯਹੀਂ ਪੇ ਆਵਾਂ।
ਯੋ ਬਾਤ ਸਹੀ ਹੈ ਬਾਈ ਨੇ ਕਹੀ।
ਨਹੀਂ।
ਫਰਕ ਤਾਂ ਹੈ ਬਾਈ ਕੰਮ ਕਾਰ।
ਬਿਲਕੁਲ ਸਹੀ ਗੱਲ ਹੈ।
ਮੈਂ ਤਾਂ ਮੁੱਛਾਂ ਤਾਂ ਬਾਈ ਨੇ ਬਹੁਤ ਜਗ੍ਹਾ ਕਰਾਈਆਂ ਸੈੱਟ ਪਹਿਲਾਂ। ਹਾਂ, ਗੱਲ ਨਹੀਂ ਬਣਦੀ।
ਬਾਈ ਅਜੇ ਹੀ ਬਣਾਉਂਦਾ।
ਖੰਨੇ ਵਾਲੇ ਕੀ ਬਾਤ ਕਰ ਰਹੇ ਥੇ ਬਾਈ, ਕਿਆ ਕਹਿ ਰਹੇ ਥੇ?
ਖੰਨੇ ਤੇ ਹੀ ਬਣਾ ਕੇ ਦੇਖ ਲਈ।
ਹਾਂ, ਖੰਨੇ ਤੇ ਹੀ ਬਣਾ ਕੇ ਦੇਖ ਲਈ, ਪਰ ਮੁੱਛ ਨਹੀਂ ਬਣਦੀ ਹੈਗੀ।
ਫੇਰ ਮੁੜ ਕੇ ਫੇਰ ਇੱਥੇ ਹੀ ਆਇਆ।
ਬਾਈ, ਇੱਕ ਬਾਤ ਹੋਰ ਹੈ, ਜ਼ਿਆਦਾ ਹੈ ਨਾ, ਮੈਂ ਖੰਨੇ ਖੁੰਨੇ ਕੀ ਬਾਤ ਕਰਦੇ हैं, ਤਾਂ ਇਹਦਾ ਮਤਲਬ ਹੈ ਨਹੀਂ ਬਾਈ ਅਸੀਂ ਕਿਸੇ ਨੂੰ ਮਾੜਾ ਕਹਿੰਦੇ ਆ। ਦੇਖੋ, ਹਰੇਕ ਦਾ ਕੰਮ ਹੈ, ਬਸ ਪਸੰਦ ਆਣੇ ਕੀ ਬਾਤ ਹੈ। ਹਾਂ, ਠੀਕ ਨਹੀਂ? ਹਾਂ, ਜਿਸਕਾ ਜਿੱਥੇ ਜਿਹਨੂੰ ਪਸੰਦ ਆਂਦਾ ਬਾਈ, ਉੱਥੇ ਕਰਾਂਦਾ। ਹਮੇਂ ਤਾਂ ਜਿਹੜੀ ਵੀਡੀਓ ਵੀ ਪਾਤੀ ਬਾਈ ਇੱਕ ਮੁੱਛਾਂ ਸੈੱਟ ਕਰਨ ਕੀ, ਵੀ ਮੁੱਛਾਂ ਐਵੇਂ ਸੈੱਟ ਹੁੰਦੀਆਂ ਮੁਲਤਾਨੀ ਮਿੱਟੀ ਕੇ ਨਾਲ ਬਣਾ ਕੇ, ਸਾਰੇ ਵਲੌਗ ਮੈਂ ਬਣਾ ਕੇ ਦਿਖਾ ਵੀ ਦਿੱਤਾ ਵੀ ਆਹ ਕੁਝ ਕਰਨਾ ਬਾਈ, ਜੇ ਕਿਸੇ ਨੇ ਘਰਾਂ ਸੈੱਟ ਕਰਨੀ ਆ ਜਾਂ ਕਿਤੇ ਬਾਹਰ ਬੂਰ ਗਏ ਹੁੰਦੇ ਆ, ਉੱਥੇ ਸੈੱਟ ਕਰ ਸਕਦਾ ਹੈ। ਠੀਕ ਜੀ, ਆਪਾਂ ਐ ਨਹੀਂ ਕਹਿੰਦੇ ਬਾਈ ਆਪਣਾ ਕੰਮ ਚੱਲੇ, ਸਾਰਿਆਂ ਦਾ ਚੱਲੇ ਬਾਈ।
ਨਹੀਂ, ਠੀਕ ਹੈ, ਸਹੀ ਗੱਲ ਹੈ। ਚਲੋ, ਜਿੱਥੇ ਜਿੱਥੇ ਅਗਲੇ ਦਾ ਮਨ ਠੁਕਦਾ ਬਾਈ, ਦੇਖ, ਉੱਥੇ ਹੀ ਜਾਊਗਾ ਬੰਦਾ।
ਹਾਂ, ਸਹੀ ਬਾਤ ਹੈ।
ਨਹੀਂ?
ਬਸ ਆਹੀ ਕੁਝ ਹੈ।
ਹਾਂ।
ਪਰਮਾਤਮਾ ਸਭ ਨੂੰ ਦਵੇ ਕਹਾਣਾ ਹੈ।
ਕੱਪੜੇ ਦੀਆਂ ਦੁਕਾਨਾਂ ਕਿੰਨੀਆਂ।
ਹਾਂ।
ਜਿਹਦੇ 'ਤੇ ਆਪਣਾ ਮਨ ਠੁਕਦਾ, ਆਪਾਂ ਉਹੀ ਬਣਾ।
ਬਸ ਉਹੀ ਬਾਤ ਹੈ ਬਾਈ, ਦਿਲ ਲੱਗੇ ਕੀ ਬਾਤ ਹੈ। ਕਹਾਣਾ ਡਾਕਟਰ, ਦਰਜੀ, ਨਾਈ ਬੰਦੇ ਨੇ ਇੱਕ ਰੱਖੇ ਹੋਏ ਹੁੰਦੇ ਆ, ਹੈਂ?
ਬਿਲਕੁਲ, ਬਿਲਕੁਲ, ਬਿਲਕੁਲ।
ਸਹੀ ਨਹੀਂ?
ਸਹੀ ਬਾਤ ਹੈ।
ਚੱਲ ਬਾਈ ਜੱਗੀ ਬਾਈ।
ਚਲੋ ਠੀਕ ਹੈ ਭਰਾ।
ਹਾਂ, ਸ਼ੁਕਰੀਆ ਬਾਈ ਗੱਲਬਾਤ ਕਰਨ ਲਈ, ਧੰਨਵਾਦ। ਓਕੇ ਬਾਈ।